ਅ ਅੱਜ ਇਸ ਦੇ ਮੌਕੇ ਤੇ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਸਾਰੇ ਭਾਰਤ ਦੇ ਵਸਨੀਕਾਂ ਨੂੰ ਅੱਜ ਵਧਾਈ ਦਿੰਦਾ ਹਾਂ ਔਰ ਮੈਂ ਅਰਦਾਸ ਕਰਦਾ ਹਾਂ ਉਸ ਪਰਮਾਤਮਾ ਉਸ ਅੱਲ੍ਹਾ ਗੇ ਵੀ ਸਾਰੇ ਹੀ ਭਾਰਤ ਵਰਸ਼ ਨੂੰ ਇੱਕ ਗੁਲਦਸਤੇ ਦੇ ਵਿੱਚ ਪਰੋ ਕੇ ਰੱਖਣ ਔਰ ਜਿਹੜੇ ਇਹ ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਆ ਨੇ ਉਹਨਾਂ ਤੋਂ ਦੂਰ ਰਹਿਣ ਧੰਨਵਾਦ ਅੱਜ ਜੋ ਈਦੂ ਲ ਆਜਾ ਹੈ ਮੈਂ ਸਾਰੇ ਹਿੰਦੂ ਹਿੰਦੁਸਤਾਨ ਕੇ ਮੁਸਲਮਾਨ ਭਾਈਓ ਕੋ ਮੁਬਾਰਕਬਾਦ ਦੇਤਾ ਹੂੰ ਔਰ ਸਾਰੇ ਭਾਈ ਕੋ ਕਹਤੇ ਹੈ ਕਿ ਮਿਲ ਜੁਲ ਕੇ ਜੋ ਹੈ ਇਹ ਬਖਰੀਦ ਬਣਾਏ ਹਾਂ ਆਪਨੇ ਕੁਲਕੁਰਬਾਨੀ ਸਥਾਨ ਕੇ ਲਿਏ ਦੁਆ ਕਰੇ ਅੱਜ ਕੀ ਜੋ ਹੈ ਬਕਰੀਦ ਹੈ ਉਹ ਹਮਾਰੇ ਹਜਰਤ ਇਬਰਾਹੀਮ ਅਲੀ ਸਲਾਤੁ ਸਲਾਮ ਦਾ ਜੋ ਲਾਇਆ ਹੁਆ ਜੋ ਹੈ ਨਮਾਜ਼ ਹੋ ਰਹੀ ਹੈ ਉਸ ਲਾਇਆ ਉਸੀ ਤੇ ਹਮ ਲੋਗ ਅਵਲ ਕਰਤੇ ਹੈ ਔਰ ਕੁਲਵਾਨੀ ਦੇਤੇ ਅੱਜ ਦੇ ਮੌਕੇ ਤੇ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਸਾਰੇ ਭਾਰਤ ਦੇ ਵਸਨੀਕਾਂ ਨੂੰ ਅੱਜ ਵਧਾਈ ਦੇਣਾ ਹੈ ਔਰ ਮੈਂ ਅਰਦਾਸ ਕਰਦਾ ਹਾਂ ਉਸ ਪਰਮਾਤਮਾ ਉਸ ਅਲੱਗ ਦੇ ਵੀ ਸਾਰੇ ਹੀ ਭਾਰਤ ਵਰਸ਼ ਨੂੰ ਇੱਕ ਗੁਲਦਸਤੇ ਦੇ ਵਿੱਚ ਪਰੋ ਕੇ ਰੱਖਣ ਔਰ ਜਿਹੜੇ ਇਹ ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਤੋਂ ਦੂਰ ਰੱਖੇ धन्यवाद आज जो ईद अजी है मैं सारे हिंदुस्तान के मुसलमान भाइयों को मुबारकबाद देता हूँ और सारे भाई को कहते हैं कि मिलजुल के जो है बकरीद बनाए एक दूसरे से मुबारकबाद दें हाँ अपने मुल्क हिंदुस्तान के लिए दुआ करें आज की जो है बकरीद है वो हमारे हजरत सलाम का जो लाया हुआ जो है मसला है उसी पर हम लोग अमल करते हैं और कुर्बानी देते हैं ਅ ਅੱਜ ਇਸ ਦੇ ਮੌਕੇ ਤੇ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਸਾਰੇ ਭਾਰਤ ਦੇ ਵਸਨੀਕਾਂ ਨੂੰ ਅੱਜ ਵਧਾਈ ਦਿੰਦਾ ਹਾਂ ਔਰ ਮੈਂ ਅਰਦਾਸ ਕਰਦਾ ਹਾਂ ਉਸ ਪਰਮਾਤਮਾ ਉਸ ਅੱਲ੍ਹਾ ਗੇ ਵੀ ਸਾਰੇ ਹੀ ਭਾਰਤ ਵਰਸ਼ ਨੂੰ ਇੱਕ ਗੁਲਦਸਤੇ ਦੇ ਵਿੱਚ ਪਰੋ ਕੇ ਰੱਖਣ ਔਰ ਜਿਹੜੇ ਇਹ ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਆ ਨੇ ਉਹਨਾਂ ਤੋਂ ਦੂਰ ਰਹਿਣ ਧੰਨਵਾਦ ਇਹ ਅੱਜ ਜੋ ਈਦੂ ਲਾਜਾ ਹੈ ਮੈਂ ਸਾਰੇ ਹਿੰਦੂ ਹਿੰਦੁਸਤਾਨ ਕੇ ਮੁਸਲਮਾਨ ਭਾਈਓ ਕੋ ਮੁਬਾਰਕਬਾਦ ਦਿੰਦਾ ਹਾਂ ਔਰ ਸਾਰੇ ਭਾਈ ਕੋ ਕਹਤੇ ਹੈ ਕਿ ਮਿਲ ਜੁਲ ਕੇ ਜੋ ਹੈ ਇਹ ਬਖਰੀਅਤ ਬਣਾਏ ਹਾਂ ਆਪਨੇ ਕੁਲਕੁਰਬਾਨੀ ਸਥਾਨ ਕੇ ਲਿਏ ਦੁਆ ਕਰੇ ਅੱਜ ਕੀ ਜੋ ਹੈ ਬਕਰੀਦ ਹੈ ਉਹ ਹਮਾਰੇ ਹਜਰਤ ਇਬਰਾਹੀਮ ਅਲੀ ਸਲਾਤੁ ਸਲਾਮ ਦਾ ਜੋ ਲਾਇਆ ਹੁਆ ਜੋ ਹੈ ਨਮਾਜ਼ ਹੋ ਰਹੀ ਹੈ ਉਸ ਲਾਇਆ ਉਸੀ ਤੇ ਹਮ ਲੋਗ ਅਵਲ ਕਰਤੇ ਹੈ ਔਰ ਕੁਲਵਾਨੀ ਦੇਤੇ ਅੱਜ ਦੇ ਮੌਕੇ ਤੇ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਸਾਰੇ ਭਾਰਤ ਦੇ ਵਸਨੀਕਾਂ ਨੂੰ ਅੱਜ ਵਧਾਈ ਦੇਣਾ ਹੈ ਔਰ ਮੈਂ ਅਰਦਾਸ ਕਰਦਾ ਹਾਂ ਉਸ ਪਰਮਾਤਮਾ ਉਸ ਅਲੱਗ ਦੇ ਸਾਰੇ ਹੀ ਭਾਰਤ ਵਰਸ਼ ਨੂੰ ਇੱਕ ਗੁਲਦਸਤੇ ਦੇ ਵਿੱਚ ਪਰੋ ਕੇ ਰੱਖਣ ਔਰ ਜਿਹੜੇ ਇਹ ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਨੇ ਉਹਨਾਂ ਤੋਂ ਦੂਰ ਰਹਿਣ धन्यवाद आज ईद है, है मैं सारे हिंदु, हिंदुस्तान के मुसलमान भाइयों को मुबारकबाद देता हूँ और सारे भाई को कहते हैं कि मिलजुल के जो है बकरीद बनाए एक दूसरे से मुबारकबाद दें हाँ अपने मुल्क हिंदुस्तान के लिए दुआ करें आज की जो है बकरीद है वो हमारे हजरत सलाम का जो लाया हुआ जो है मसला है उसी पर हम लोग अमल करते हैं और कुर्बानी देते हैं ਅ ਅੱਜ ਇਸ ਦੇ ਮੌਕੇ ਤੇ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਸਾਰੇ ਭਾਰਤ ਦੇ ਵਸਨੀਕਾਂ ਨੂੰ ਅੱਜ ਵਧਾਈ ਦਿੰਦਾ ਹਾਂ ਔਰ ਮੈਂ ਅਰਦਾਸ ਕਰਦਾ ਹਾਂ ਉਸ ਪਰਮਾਤਮਾ ਉਸ ਅੱਲ੍ਹਾ ਗੇ ਵੀ ਸਾਰੇ ਹੀ ਭਾਰਤ ਵਰਸ਼ ਨੂੰ ਇੱਕ ਗੁਲਦਸਤੇ ਦੇ ਵਿੱਚ ਪਰੋ ਕੇ ਰੱਖਣ ਔਰ ਜਿਹੜੇ ਇਹ ਸਾਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰਦੇ ਆ ਨੇ ਉਹਨਾਂ ਤੋਂ ਦੂਰ ਰਹਿਣ ਧੰਨਵਾਦ ਅੱਜ ਜੋ ਈਦੂ ਲ ਆਜਾ ਹੈ ਮੈਂ ਸਾਰੇ ਹਿੰਦੂ ਹਿੰਦੁਸਤਾਨ ਕੇ ਮੁਸਲਮਾਨ ਭਾਈਓ ਕੋ ਮੁਬਾਰਕਬਾਦ ਦੇਤਾ ਹੂੰ ਔਰ ਸਾਰੇ ਭਾਈ ਕੋ ਕਹਤੇ ਹੈ ਕਿ ਮਿਲ ਜੁਲ ਕੇ ਜੋ ਹੈ ਇਹ ਬਖਰੀਦ ਬਣਾਏ हाँ अपने मुल्क हिंदुस्तान के लिए दुआ तो करें। आज की जो है बकरीद है वो हमारे हजरत इब्राहिम अली सलाम का जो लाया हुआ जो है मसला है उसी पे हम लोग अमल करते हैं और कुर्बानी देते हैं